ਸਵਾਗਤ ਹੈ ਜੀ Talwandi Bhai Times ਤੇ। ਮੋਗਾ ਦੇ ਪਿੰਡ ਦੋਨੋਕੇ ਵਿਖੇ ਪੰਜਾਬ ਮੈਡੀਕਲ ਦੀ ਦੁਕਾਨ ਉੱਪਰ ਪਿਛਲੇ ਦਿਨੀ ਚਾਰ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਚਾਰ ਆਰੋਪੀਆਂ ਨੂੰ ਕਾਬੂ ਕੀਤਾ ਗਿਆ ਹੈ, ਜਦਕਿ ਇਸ ਵਾਰਦਾਤ ਦਾ ਮਾਸਟਰਮਾਈਂਡ ਅਜੇ ਫਰਾਰ ਦੱਸਿਆ ਜਾ ਰਿਹਾ ਹੈ। ਆਜੋ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਐਸਪੀ ਇਨਵੈਸਟੀਗੇਸ਼ਨ ਸਰਦਾਰ ਲਵਦੀਪ ਸਿੰਘ ਗਿੱਲ ਨੇ।
ਮਿਤੀ 18/9/24 ਨੂੰ ਸਾਨੂੰ ਇੱਕ ਰਜੇਸ਼ ਕੁਮਾਰ ਨਾਂ ਦੇ ਵਿਅਕਤੀ ਨੇ ਬਿਆਨ ਲਿਖਾਇਆ ਆਪਦਾ ਵੀ ਮੈਂ ਉਹ ਸ਼ਮਸ਼ੇਰ ਖਾਨ ਉਹਦਾ ਦੋਸਤ ਹੈ, ਦੁੰਨੇ ਕੇ ਉਹਦੀ ਪੰਜਾਬ ਮੈਡੀਕਲ ਸਟੋਰ ਹੈ, ਉੱਥੇ ਬੈਠਾ ਸੀ ਤੇ ਮੇਰੀ ਕੁੱਟਮਾਰ ਹੋਈ। ਵੈਰੀਫਾਈ ਕਰਨ ਤੇ ਪਤਾ ਲੱਗਿਆ ਵੀ ਉਹਦੀ ਦੁਕਾਨ ਤੇ ਚਾਰ ਵਿਅਕਤੀ ਆਏ ਮੂੰਹ ਬੰਨ੍ਹ ਕੇ, ਜਿਨ੍ਹਾਂ ਕੋਲ ਕਿਰਪਾਨ, ਗੰਡਾਸੀ ਜਿਹਦੇ ਤੇ ਮੋਟਰਸਾਈਕਲ ਦੀ ਗਰਾਰੀ ਫਿੱਟ ਕੀਤੀ ਹੋਈ ਸੀ ਤੇ ਬੇਸਬਾਲ। ਉਹ ਤਿੰਨਾਂ ਹਥਿਆਰਾਂ ਨਾਲ ਉਹਦੀ ਕੁੱਟਮਾਰ ਕੀਤੀ ਕਾਫੀ ਜ਼ਿਆਦਾ ਤੇ ਉਸ ਤੋਂ ਬਾਅਦ ਗੱਲੇ ਚੋਂ ਪੈਸੇ 6000 ਰੁਪਈਆ ਲੁੱਟ ਕੇ ਲੈ ਗਏ। ਬੇਸਿਕਲੀ ਉਹਨਾਂ ਨੂੰ ਇਹ ਉਮੀਦ ਸੀ ਕਿ ਇੱਥੇ 2-2.5 ਲੱਖ ਰੁਪਈਆ, ਜਿਹੜਾ ਕਿਸੇ ਨੇ ਉਹਨਾਂ ਨੂੰ ਕਿਹਾ ਸੀ ਵੀ 2-2.5 ਲੱਖ ਰੁਪਈਆ ਇੱਥੇ ਹੋਊਗਾ, ਤੇ ਉਹ ਇਸ ਨੀਅਤ ਨਾਲ ਆਏ ਸੀ। ਜਿਸ ਬੰਦੇ ਨੇ ਉਹਨੂੰ ਕਿਹਾ ਸੀ, ਉਹਦਾ ਨਾਮ ਵਿਜੇ ਕੁਮਾਰ ਅਰੋੜਾ ਐਲੀਅਸ ਵਿੱਕੀ ਹੈ।
ਵਿਜੇ ਕੁਮਾਰ,
ਇਹ ਸ਼ਮਸ਼ੇਰ ਤੇ ਵਿੱਕੀ ਦੋਨੇ ਪਹਿਲਾਂ ਕਿਤੇ ਇਕੱਠੇ ਕੰਮ ਵੀ ਕਰਦੇ ਰਹੇ ਆ, ਇਸ ਕਰਕੇ ਉਹਦੀ ਜਾਣਕਾਰੀ ਉਹਨੂੰ ਕਾਫੀ ਜ਼ਿਆਦਾ ਸੀ। ਪਰ ਬਦਕਿਸਮਤੀ ਨਾਲ ਉਹਨਾਂ ਕੋਲ ਉੱਥੇ ਓਨੇ ਪੈਸੇ ਹੈ ਨਹੀਂ ਸੀ, ਪਰ ਕੁੱਟਮਾਰ ਉਹਦੀ ਜਗ੍ਹਾ ਰਜੇਸ਼ ਕੁਮਾਰ ਦੀ ਹੋ ਗਈ। ਜਦੋਂ ਇਹ ਵਾਰਦਾਤ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਨੇ ਸਾਡੀਆਂ ਟੀਮਾਂ ਤਿਆਰ ਕੀਤੀਆਂ। ਟੀਮਾਂ ਦੇ ਆਧਾਰ ਤੇ ਅਸੀਂ ਅੱਡ-ਅੱਡ ਤਰੀਕੇ ਨਾਲ ਆਪਣਾ ਵੀਡੀਓ ਸੀਸੀਟੀਵੀ ਚੈੱਕ ਕੀਤੇ ਤੇ ਹੋਰ ਹਿਊਮਨ ਸੋਰਸ ਤੋਂ ਆਪਣੀ ਇਨਫੋਰਮੇਸ਼ਨ ਜਿਹੜੀ ਆ ਲਾਈ। ਉਹਦੇ ਆਧਾਰ ਤੇ ਸਾਨੂੰ ਪਤਾ ਲੱਗਿਆ ਵੀ ਜਿਹੜੇ ਇੱਥੇ ਚਾਰ ਬੰਦੇ ਆਏ ਸੀ, ਉਹ ਸੀਗੇ ਵਿਜੇ ਕੁਮਾਰ ਏਲੀਅਸ ਕੇਲਾ ਲੰਡੇਕੇ ਦਾ, ਸੁਖਦੇਵ ਸਿੰਘ ਏਲੀਅਸ ਸਕੈਬੀ, ਇਹ ਵੀ ਤਲਵੰਡੀ ਭੰਗੇਰੀਆਂ ਦਾ, ਜਸਪ੍ਰੀਤ ਸਿੰਘ ਏਲੀਅਸ ਜੱਜੀ, ਇਹ ਵੀ ਲੰਡੇਕੇ ਦਾ, ਰਣਜੋਤ ਏਲੀਅਸ ਆਕਾਸ਼ ਏਲੀਅਸ ਭੱਲਾ, ਇਹ ਵੀ ਲੰਡੇਕਿਆਂ ਦਾ ਸੀ। ਇਹ ਤਿੰਨ ਲੰਡੇਕੇ ਦੇ, ਇੱਕ ਤਲਵੰਡੀ ਭੰਗੇਰੀਆਂ ਦਾ ਸੀ। ਇਹਨਾਂ ਚਾਰਾਂ ਨੇ ਇੱਥੇ ਮੂੰਹ ਬੰਨ੍ਹ ਕੇ ਆ ਕੇ ਕੁੱਟਮਾਰ ਕੀਤੀ ਸੀ ਲੁੱਟਣ ਦੀ ਨੀਅਤ ਨਾਲ, ਜਿਨ੍ਹਾਂ ਚੋਂ ਦੋ ਨੂੰ ਅਸੀਂ ਮਿਤੀ 21/9/24 ਨੂੰ ਜਸਪ੍ਰੀਤ ਤੇ ਰਣਜੋਤ ਨੂੰ ਗ੍ਰਿਫਤਾਰ ਕੀਤਾ ਤੇ 22/9 ਨੂੰ ਵਿਜੇ ਕੁਮਾਰ ਤੇ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕੀਤਾ। ਜਿਹੜਾ ਪੰਜਵਾਂ ਵਿਅਕਤੀ ਇਸ ਸਾਰੀ ਸਾਜ਼ਿਸ਼ ਦਾ ਜਿਹਨੇ ਘੜੀ ਆ, ਵਿਜੇ ਕੁਮਾਰ, ਉਹ ਹਜੇ ਫਰਾਰ ਹੈ ਤੇ ਉਹਦੇ ਲਈ ਅਸੀਂ ਆਪੋ ਆਪਣੀਆਂ ਟੀਮਾਂ ਜਿਹੜੀਆਂ ਉਹਦੇ ਮਗਰ ਹੈ, ਜਲਦੀ ਉਹਨੂੰ ਗ੍ਰਿਫਤਾਰ ਕਰ
ਕਿੰਨੇ ਪੈਸੇ ਲੈ ਕੇ ਗਏ ਗੱਲੇ ਤੋਂ ਸਰ, ਤੇ ਕੀ ਰਿਕਵਰੀ ਹੋਈ ਹੈ?
ਗੱਲੇ ਚੋਂ 6000 ਰੁਪਈਆ ਸੀ ਤੇ ਇੱਕ ਮੋਬਾਈਲ ਫੋਨ ਸੀ। ਮੋਬਾਈਲ ਫੋਨ ਉਹਨਾਂ ਇਸ ਡਰ ਤੋਂ ਵੀ ਸਾਡੀ ਲੋਕੇਸ਼ਨ ਨਾ ਇਹ ਤੋਂ ਟਰੇਸ ਹੋ ਜੇ, ਉਹਨਾਂ ਨੇ ਤੋੜ ਕੇ ਜੀਰਾ ਰੋਡ ਤੋਂ ਜਿਹੜੀ ਲੁਹਾਰਾ ਰੋਡ ਦੇ ਵਿਚਾਲੇ ਨਹਿਰ ਹੈ, ਉੱਥੇ ਕਿਤੇ ਤੋੜ ਭੰਨ ਕਰਕੇ ਸਿੱਟਤਾ ਤੇ ਉੱਥੋਂ ਹੀ ਸਾਨੂੰ ਤਲਵਾਰ, ਗੰਡਾਸੀ ਬਰਾਮਦ ਹੋਈ ਹੈ। ਜਿਹੜਾ ਤੀਜਾ ਬੇਸਬਾਲ ਸੀ, ਉਹ ਉੱਥੇ ਦੁਕਾਨ 'ਚ ਹੀ ਟੁੱਟ ਗਿਆ ਸੀ ਤੇ ਉੱਥੇ ਹੀ ਸਿੱਟ ਗਏ ਸੀ, ਉਹ ਸਾਨੂੰ ਉੱਥੇ ਬਰਾਮਦ ਹੋ ਗਿਆ।
ਬੈਕਗ੍ਰਾਉਂਡ ਤੇ ਕੋਈ ਮੁਕੱਦਮਾ ਫਿਲਹਾਲ ਨਹੀਂ ਦਰਜ ਹੈਗਾ। ਇਹ ਪਹਿਲੀ ਵਾਰ ਜਿਹੜਾ ਵਿਜੇ ਕੁਮਾਰ ਏਲੀਅਸ ਵਿੱਕੀ ਦੇ ਝਾਂਸੇ 'ਚ ਆ ਕੇ ਵੀ ਇੱਥੇ 2-2.5 ਲੱਖ ਹੋਊਗਾ ਤੇ ਉਹਦੇ ਲਾਲਚ 'ਚ ਇਹਨਾਂ ਨੇ ਉੱਥੇ ਵਾਰਦਾਤ ਕੀਤੀ।
ਅਦਾਲਤ ਪੇਸ਼ ਕੀਤੇ, ਰਿਮਾਂਡ ਕਿੰਨਾ ਮਿਲੇ?
ਇਹ ਕੰਮ ਵਗੈਰਾ ਕੀ ਕਰਦੇ ਜੀ?
ਜੀ,
ਰਿਮਾਂਡ ਕਿੰਨਾ ਮਿਲੇ?
2 ਦਿਨ ਦਾ ਪਹਿਲਾਂ, ਇੱਕ ਦਿਨ ਦਾ।
2 ਦਿਨ ਤੋਂ ਪਹਿਲਾਂ ਇੱਕ ਦਿਨ ਦਾ।
ਟੋਟਲ 3 ਦਿਨ ਦਾ ਰਿਮਾਂਡ ਹੈ ਜੀ।
ਸਰ, ਇਹਨਾਂ ਨੇ ਜਿਹੜੀ ਲੁੱਟ ਕੀਤੀ ਸੀ ਉੱਥੇ ਮੈਡੀਕਲ ਸਟੋਰ ਤੇ ਚਾਰਾਂ ਜਣਿਆਂ ਨੇ, ਜਿਹੜਾ ਪੰਜਵਾਂ ਵਿਜੇ ਉਰਫ ਵਿੱਕੀ ਸੀ, ਇਹ ਆਪਸ ਚ ਪੰਜਾਂ ਨੇ ਸ਼ੇਅਰ ਕਰਕੇ ਪੈਸੇ ਖਰਚ ਕੀਤੇ ਕਿ ਇਹਨਾਂ ਚਾਰਾਂ ਨੇ ਖਰਚ ਕੀਤੇ?
6000 ਰੁਪਈਆ ਸੀ, ਉਹ ਇਹਨਾਂ ਚਾਰਾਂ ਕੋਲ ਹੀ ਸੀ, ਹਜੇ ਪੰਜਵੇਂ ਤੱਕ ਤਾਂ ਪਹੁੰਚੇ ਨਹੀਂ, ਉਦੋਂ ਪਹਿਲਾਂ ਅਸੀਂ ਗ੍ਰਿਫਤਾਰ ਕਰ ਲਏ, ਉਹ ਇਹਨਾਂ ਨੇ ਉਦੋਂ ਖਰਚ ਖੁਰਚ ਲਏ।
ਜਿਹੜੇ ਚਾਰੇ ਆਰੋਪੀ ਕੀ ਕੰਮ ਕੀ ਕਰਦੇ ਨੇ?
ਇਹ ਅੱਡ ਅੱਡ ਤਰ੍ਹਾਂ ਦੇ ਕੰਮ ਹੈ ਇਹਨਾਂ ਦੇ, ਕੋਈ ਪੱਕਾ ਕੰਮ ਨਹੀਂ। ਜ਼ਿਆਦਾਤਰ ਇਹ ਬਾਊਂਸਰ ਦੇ ਤੌਰ ਤੇ ਅੱਡ ਅੱਡ ਫੰਕਸ਼ਨਾਂ 'ਚ ਜਾਂਦੇ ਆ।